ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸੰਦੀਪ ਚੀਨਾ ਜੀ ਦਾ ਪਿਛਲੇ 2 ਦਿਨ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਲਗਾਤਾਰ ਰੋਸ ਵਜੋਂ ਅੱਜ ਦੁਸੜਕਾ ਰੋਡ ਬੰਦ ਰੱਖਿਆ। ਅੱਜ ਕੱਲ੍ਹ ਦੀ ਜਥੇਬੰਦੀ ਨੇ ਕਾਲ ਦਿੱਤੀ ਸੀ ਕਿ ਆਪਾਂ Hoshiarpur ਜਿਹੜਾ ਹੈਗਾ ਪੂਰਾ ਬੰਦ ਰੱਖਾਂਗੇ, ਪਰ ਪੁਲਿਸ ਪ੍ਰਸ਼ਾਸਨ ਨੇ ਪਰਿਵਾਰ ਦੇ ਨਾਲ ਤੇ ਹੋਰ ਸਾਰੀਆਂ ਜਥੇਬੰਦੀਆਂ ਨਾਲ ਸਹਿਮਤੀ ਪ੍ਰਗਟ ਕੀਤੀ ਹੈ ਵੀ ਸਾਨੂੰ 2 ਦਿਨ ਦਾ ਹੋਰ ਸਮਾਂ ਦਿੱਤਾ ਜਾਵੇ। ਜਥੇਬੰਦੀਆਂ ਨੇ ਤੇ ਹੋਰ ਪਰਿਵਾਰ ਦਿਆਂ ਨੇ ਪੁਲਿਸ ਦਾ ਇਹ ਕਹਿਣਾ ਮੰਨਦੇ ਹੋਏ ਵੀ ਭਰੋਸਾ ਨੂੰ ਸਵੀਕਾਰ ਕਰਦੇ ਹੋਏ 2 ਦਿਨ ਦਾ ਸਮਾਂ ਦਿੱਤਾ। ਬਾਕੀ 2 ਦਿਨ ਬਾਅਦ ਆ ਜਿਸ ਤਰ੍ਹਾਂ ਹੁਣ ਮੀਟਿੰਗ ਹੋਏਗੀ, ਉਸ ਤੋਂ ਬਾਅਦ ਦੱਸਿਆ ਜਾਵੇਗਾ ਕੀ ਪ੍ਰੋਗਰਾਮ ਹੈ, Hoshiarpur ਬੰਦ ਰੱਖਾਂਗੇ ਜਾਂ ਜਿਹੜਾ ਹੈਗਾ ਪ੍ਰਭਾਤ ਚੌਕ ਬੰਦ ਰੱਖਣਾ, ਔਰ ਜੋ ਵੀ ਸਾਡੇ ਸਤਿਕਾਰਯੋਗ ਸਾਥੀ ਫੈਸਲਾ ਲੈਣਗੇ ਉਸ ਤਰੀਕੇ ਨਾਲ ਕੀਤਾ ਜਾਵੇਗਾ।
ਅੱਜ ਦੀ ਘੜੀ ਨਹੀਂ ਬੰਦ ਹੋਏਗਾ ਨਾ ਅੱਜ ਨਾ।
ਅੱਜ ਦੀ ਜਿਹੜਾ ਬੰਦ ਦੀ ਕਾਲ ਹੈ ਉਹ ਜਥੇਬੰਦੀਆਂ ਵੱਲੋਂ ਬੰਦ ਕੀਤੀ ਦੀ ਵਾਪਸ ਲੈ ਲਈ ਗਈ ਹੈ।
ਦੇਖੋ, ਅੱਜ ਅਸੀਂ ਪਰਿਵਾਰ ਦੇ ਨਾਲ ਰਾਬਤਾ ਕੀਤਾ ਤੇ ਪਰਿਵਾਰ ਨੂੰ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹੈਗੀ, ਜਿਹੜਾ ਇਸ ਇਨਵੈਸਟੀਗੇਸ਼ਨ ਦਾ ਸਟੇਜ ਹੈਗਾ, ਉਹ ਤੋਂ ਜਾਣੂ ਕਰਾਇਆ ਹੈਗਾ ਤੇ ਕੁਝ ਚੀਜ਼ਾਂ ਜਿਹੜੀ ਹੈਗੀ ਅਸੀਂ ਇਨਵੈਸਟੀਗੇਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਪਰਿਵਾਰ ਨੂੰ ਅਸੀਂ ਦੱਸਿਆ ਹੈਗਾ ਤੇ ਉਹਨੇ ਪਰਿਵਾਰ ਨੇ ਉਸ ਤੇ ਸਹਿਮਤੀ ਜਤਾਈ ਹੈਗੀ, ਸੈਟੀਸਫੈਕਸ਼ਨ ਜ਼ਾਹਿਰ ਕੀਤਾ ਹੈਗਾ। ਪਰਿਵਾਰ ਦਾ ਆਹੀ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ, ਪੁਲਿਸ ਦਾ ਵੀ ਆਹੀ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ। ਐਟ the same time ਬਾਕੀ ਜਿਹੜੀ ਜਥੇਬੰਦੀਆਂ ਹੈਗੀ, ਜਿਹੜੀ ਇਹਨਾਂ ਦੇ ਸਪੋਰਟ 'ਚ ਜਿਹੜੀ ਹੈਗੀ ਆਈ ਵੀ ਹੈਗੀ, ਉਹਨਾਂ ਦਾ ਵੀ ਆਹੀ ਹੈਗਾ ਕਿ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ। ਤੇ Hoshiarpur ਬੰਦ ਦੀ ਕਾਲ ਦਾ ਮਕਸਦ ਵੀ ਆਹੀ ਸੀਗਾ ਕਿ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਸ਼ਾਸਨ ਤੇ ਪੁਲਿਸ ਤੇ ਪ੍ਰੈਸ਼ਰ ਬਣਾਇਆ ਜਾਏ। ਤੇ ਉਹ ਜਦੋਂ ਅਸੀਂ ਕਨਵਿੰਸ ਕੀਤਾ ਕਿ ਪ੍ਰੈਸ਼ਰ ਆਲਰੇਡੀ ਅਸੀਂ ਕੰਮ ਕਰ ਰਹੇ ਹੈਗੇ ਤੇ ਸਾਡੀ ਕਾਰਗੁਜ਼ਾਰੀ ਤੋਂ ਜਦੋਂ ਉਹਨਾਂ ਨੇ ਕਿਹਾ ਕਿ ਸੈਟੀਸਫੈਕਸ਼ਨ ਹੈਗਾ, ਐਟ the same time ਜੇਕਰ ਬੰਦ ਹੁੰਦਾ ਹੈਗਾ, ਸਾਡਾ ਰਿਸੋਰਸਸ ਡਾਇਵਰਟ ਹੁੰਦਾ ਹੈਗਾ, ਸਾਡਾ ਧਿਆਨ ਜਿਹੜਾ ਹੈਗਾ ਉਹ ਡਾਇਵਰਟ ਹੁੰਦਾ, ਡਿਵਾਈਡ ਹੁੰਦਾ ਤੇ ਕੇਸ 'ਚ ਜਿਹੜਾ ਜਿੰਨੀ ਸ਼ਿੱਦਤ ਨਾਲ ਅਸੀਂ ਕੰਮ ਕਰ ਸਕਦੇ ਹਾਂ ਉਹ ਨਹੀਂ ਕਰ ਪਾਵਾਂਗੇ ਤੇ ਅਸੀਂ ਲਾਅ ਐਂਡ ਆਰਡਰ ਵਾਲੇ ਪਾਸੇ ਚਲੇ ਜਾਵਾਂਗੇ। ਤੇ ਉਸ ਦੇ ਨਾਲ ਇਹਨਾਂ ਨੇ ਸਹਿਮਤ ਹੁੰਦੇ ਉਹ Hoshiarpur ਬੰਦ ਦੀ ਜਿਹੜੀ ਕਾਲ ਆਪਣੀ ਵਾਪਸ ਲਿੱਤੀ ਹੈਗੀ। ਹੁਣ ਅਸੀਂ ਜਿਹੜਾ ਹੈਗਾ ਆਪਣਾ ਇਨਵੈਸਟੀਗੇਸ਼ਨ ਤੇ ਜ਼ੋਰ ਦੇ ਕੇ ਕੰਮ ਕਰਕੇ ਤੇ ਜਲਦ ਤੋਂ ਜਲਦ ਦੋਸ਼ੀ ਫੜ ਕੇ ਤੇ ਜਿਹੜਾ ਹੈਗਾ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਲਾਵਾਂਗੇ।
ਸਰ, ਜਿਹੜਾ ਇੱਕ ਆਰੋਪੀ ਫੜਿਆ, ਉਹਦੀ ਸ਼ੁਰੂਆਤੀ ਜਾਂਚ ਪਤਾ ਲੱਗਾ ਕੀ ਮੋਟਿਵ ਸੀ ਮਾਰਨ ਦਾ?
ਸਾਰੀ ਚੀਜ਼ਾਂ ਜਿਹੜੀ ਹੈਗੀ ਨਾ ਜੀ ਇਨਵੈਸਟੀਗੇਸ਼ਨ ਦੀ, ਜਿਹੜੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਜਦੋਂ ਸਾਰੀ ਕਲੈਰੀਫਾਈ ਹੋ ਜਾਣਗੀਆਂ ਉਸ ਤੋਂ ਬਾਅਦ ਅਸੀਂ ਤੁਹਾਨੂੰ ਪੂਰਾ ਡਿਟੇਲ 'ਚ ਦੱਸਾਂਗੇ। ਹਾਲੇ ਜਿਹੜਾ ਕੋਈ ਕਮੈਂਟ ਕਰਨਾ ਜਲਦਬਾਜ਼ੀ ਹੋਏਗੀ ਇਸ ਚੀਜ਼ 'ਚ।